ਸਤਿ ਸ਼੍ਰੀ ਅਕਾਲ ਜੀ, suit butiya wale channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ, ਇਹ ਕਾਟਨ ਦੇ ਸੂਟ ਨੇ ਜੀ, ਔਰ ਇਹਨਾਂ ਦੇ ਨਾਲ ਮੈਚਿੰਗ ਸੂਟ ਨੇ, ਇਹ ਮੈਚਿੰਗ ਸੂਟ ਨੇ ਔਰ ਪ੍ਰਿੰਟਡ ਪਿਓਰ ਸ਼ਿਫੋਨ ਦੇ ਦੁਪੱਟੇ ਰਹਿਣਗੇ ਜੀ। ਠੀਕ ਹੈ ਜੀ। ਸੋ ਪਹਿਲਾਂ ਆਪਾਂ ਜਿਹੜਾ ਤੁਹਾਨੂੰ ਸੂਟ ਦਿਖਾਉਂਦੇ ਆ, ਕਾਟਨ ਦਾ ਸੂਟ ਹੈ ਜੀ, ਬਿਲਕੁਲ ਪਿਓਰ ਕਾਟਨ ਦਾ, ਔਰ ਕਲਰ ਇਸ ਸੂਟ ਦਾ ਰਹੂਗਾ ਬਲੈਕ। ਬਲੈਕ ਕਲਰ ਦਾ ਸੂਟ ਹੈ ਇਹ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਹੋਈ ਵੀ ਆ ਸਾਰੀ ਸ਼ਰਟ ਦੇ ਵਿੱਚ, ਔਰ ਇਹਦਾ ਜਿਹੜਾ ਘੇਰਾ ਆ ਉਹ ਇਸ ਤਰ੍ਹਾਂ ਪ੍ਰਿੰਟ ਹੋਇਆ ਵਿਆ। ਠੀਕ ਹੈ ਜੀ, ਇਹ ਇਹਦਾ ਘੇਰਾ ਰਹੂਗਾ ਔਰ ਘੇਰਾ ਸਟੋਨਸ ਦੇ ਨਾਲ ਹਾਈਲਾਈਟ ਹੋਇਆ ਵਿਆ। ਮੈਂ ਇਸ ਤਰ੍ਹਾਂ ਕਰਕੇ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ। ਠੀਕ ਹੈ ਜੀ, ਆ ਸਟੋਨ ਨੇ ਜਿਹੜੇ, ਸਟੋਨਸ ਦੇ ਨਾਲ ਹਾਈਲਾਈਟ ਹੋਇਆ ਵਿਆ। ਪਲੇਨ ਬਲੈਕ ਕਲਰ ਦੀ ਇਹਦੀ ਬਾਟਮ ਰਹੂਗੀ। ਬਾਟਮ 3 ਮੀਟਰ ਤੋਂ ਘੱਟ ਹੈ ਔਰ 2.5 ਮੀਟਰ ਤੋਂ ਉੱਪਰ ਇਹਦਾ ਬਾਟਮ ਦਾ ਕੱਪੜਾ ਰਹੂਗਾ। ਔਰ ਬੈਕ ਤੇ ਵੀ ਸੇਮ ਪ੍ਰਿੰਟਿੰਗ ਹੋਈ ਵੀ ਆ। ਜਿਹੜੀ ਸੂਟ ਦੀ ਜਿਹੜੀ ਸ਼ਰਟ ਆ ਨਾ, ਉਹਦੀ ਬੈਕ ਤੇ ਵੀ ਸੇਮ ਕਲਰ ਦੀ ਪ੍ਰਿੰਟਿੰਗ ਹੋਈ ਵੀ ਹੈ ਜੀ। ਸੋ ਇਹਦਾ ਜਿਹੜਾ ਦੁਪੱਟਾ ਹੈ ਤੁਹਾਨੂੰ ਮੈਂ ਦਿਖਾ ਦਿੰਨੀ ਆ। ਪਿਓਰ ਦਾ ਦੁਪੱਟਾ ਹੈ ਜੀ, ਡਿਜੀਟਲ ਪ੍ਰਿੰਟਿੰਗ ਵਾਲਾ ਪ੍ਰਿੰਟ, ਇਸ ਤਰ੍ਹਾਂ ਦਾ ਦੁਪੱਟਾ ਰਹੂਗਾ। ਦੁਪੱਟਾ ਬਹੁਤ ਪਿਆਰਾ ਹੈ, ਦੁਪੱਟੇ ਨਾਲ ਹੀ ਸੂਟ ਦੀ ਜਿਹੜੀ ਗ੍ਰੇਸ ਆਉਣੀ ਹੁੰਦੀ ਹੈ। ਔਰ ਇਹ ਸੂਟ ਦਾ ਜਿਹੜਾ ਪ੍ਰਾਈਸ ਆ ਉਹ ਸਿਰਫ 1000 ਰੁਪਇਆ ਰਹੂਗਾ। ਕੋਈ ਇਸ ਸੂਟ ਦੀ ਐਕਸਟਰਾ ਸ਼ਿਪਿੰਗ ਨਹੀਂ, ਸਿਰਫ 1000 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਆ। ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ ਆ, ਤੁਸੀਂ ਇਸ ਨੰਬਰ ਨੂੰ ਸੇਵ ਕਰਕੇ WhatsApp ਤੇ ਮੈਨੂੰ ਮੈਸੇਜ ਕਰੋ। ਜਿਹੜਾ ਤੁਹਾਨੂੰ ਸੂਟ ਸੋਹਣਾ ਲੱਗੂਗਾ, ਵਧੀਆ ਲੱਗੂਗਾ, ਉਸ ਸੂਟ ਦਾ ਮੈਨੂੰ ਸਕਰੀਨਸ਼ਾਟ WhatsApp ਤੇ ਸੈਂਡ ਕਰ ਦਿਓ ਤੇ ਆਪਣਾ ਜਿਹੜਾ ਆਰਡਰ ਹੈ ਉਹ ਬੁੱਕ ਕਰਵਾ ਲਿਓ। ਠੀਕ ਹੈ ਜੀ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸ ਦਿਆਂ ਕਿ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਅਵੇਲੇਬਲ ਹੈਗੀ, ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ। ਠੀਕ ਹੈ ਜੀ। ਔਰ ਵਿਦਆਊਟ ਪੇਮੈਂਟ ਕਿਸੇ ਭੈਣ ਦਾ ਸੂਟ ਹੋਲਡ ਨਹੀਂ ਹੋਣਾ, ਕਿਉਂਕਿ ਭੈਣਾਂ ਬਾਅਦ ਚ ਕਹਿ ਦਿੰਦੀਆਂ ਨੇ ਕਿ ਸਾਡਾ ਮਾਈਂਡ ਚੇਂਜ ਹੋ ਗਿਆ। ਸੋ ਜੇ ਸਾਡੇ ਕੋਲੇ ਕੋਈ ਹੋਰ ਕਲਾਇੰਟ ਆਉਂਦਾ ਨਾ, ਅਸੀਂ ਉਹਨਾਂ ਨੂੰ ਸੂਟ ਦਿੰਦੇ ਆ ਤੇ ਉਹ ਜਿਹੜੀ ਭੈਣ ਨੇ ਹੋਲਡ ਕੀਤਾ ਹੁੰਦਾ ਆ, ਬਾਅਦ ਚ ਉਹ ਵੀ ਮੁੱਕਰ ਜਾਂਦੇ ਆ। ਸੋ ਬਿਨਾਂ ਪੇਮੈਂਟ ਤੋਂ ਕਿਸੇ ਭੈਣ ਦਾ ਸੂਟ ਆਪਾਂ ਸਾਈਡ ਤੇ ਨਹੀਂ ਰੱਖਾਂਗੇ ਜੀ। ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆ ਗਈ, ਆਪਾਂ ਉਸੇ ਭੈਣ ਦਾ ਆਰਡਰ ਬੁੱਕ ਕਰ ਦਿਆਂਗੇ। ਇਸੇ ਪ੍ਰਿੰਟ ਦੇ ਵਿੱਚ ਸੇਮ ਸੂਟ ਹੈ ਜੀ, ਗ੍ਰੀਨ ਕਲਰ ਦਾ, ਡੇਕ ਰੰਗਾ ਜਿਹਾ ਆਪਾਂ ਜਿਹਨੂੰ ਕਲਰ ਕਹਿ ਦਿੰਦੇ ਆ, ਬਹੁਤ ਸੋਹਣਾ ਕਲਰ ਹੈ। ਇਹਦਾ ਵੀ ਘੇਰਾ ਉਸੇ ਤਰ੍ਹਾਂ ਪ੍ਰਿੰਟਡ ਹੈ ਔਰ ਸਟੋਨਸ ਦੇ ਨਾਲ ਹਾਈਲਾਈਟ ਹੋਇਆ ਹੋਇਆ। ਪਲੇਨ ਇਸ ਦੀ ਗ੍ਰੀਨ ਕਲਰ ਦੀ ਬਾਟਮ ਰਹੂਗੀ। ਤੁਸੀਂ ਚਾਹੇ ਸ਼ਰਾਰਾ ਬਣਾਓ, ਸਲਵਾਰ ਬਣਾਓ, ਜੋ ਮਰਜ਼ੀ ਬਣਾਓ। ਰੱਖੜੀਆਂ ਦੇ ਲਈ ਬਹੁਤ ਬੈਸਟ ਸੂਟ ਨੇ ਰੱਖੜੀਆਂ ਤੇ ਗਿਫਟ ਦੇਣ ਲਈ। ਔਰ ਇਹ ਸੂਟ ਦਾ ਜਿਹੜਾ ਦੁਪੱਟਾ ਹੈ, ਗ੍ਰੀਨ ਕਲਰ ਦਾ ਹੈ, ਪ੍ਰਿੰਟਡ ਪਿਓਰ ਸ਼ਿਫੋਨ ਦਾ ਗ੍ਰੀਨ ਕਲਰ ਦਾ ਦੁਪੱਟਾ ਹੈ। ਦੁਪੱਟੇ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਦੁਪੱਟਾ ਰਹੂਗਾ। ਇੱਕ ਹੋਰ ਸੂਟ ਹੈ ਜੀ ਇਸੇ ਰੇਂਜ ਦੇ ਵਿੱਚ, ਇਹ ਹੈਗਾ ਬਲੂ ਕਲਰ। ਬਲੂ ਮਤਲਬ ਜਿੱਦਾਂ ਮੋਰ ਪੰਖੀਆ ਜਿਹਾ ਕਲਰ ਨਹੀਂ ਹੁੰਦਾ, ਉਹ ਕਲਰ ਹੈ ਇਹ। ਇਹਦੀ ਮਜੈਂਟਾ ਦੇ ਨਾਲ ਇਹਦਾ ਕੰਟਰਾਸਟ ਹੋਇਆ ਹੋਇਆ। ਇਸ ਤਰ੍ਹਾਂ ਸਾਰੇ ਸੂਟ ਦੀ ਪ੍ਰਿੰਟਿੰਗ ਰਹੂਗੀ ਔਰ ਇਹ ਸੂਟ ਦਾ ਜਿਹੜਾ ਘੇਰਾ ਆ, ਉਹ ਇਦਾਂ ਦਾ ਰਹੂਗਾ। ਮੈਂ ਇੱਕ ਮਿੰਟ ਤੁਹਾਨੂੰ ਦਿਖਾਉਂਦੀ ਹਾਂ ਪ੍ਰੋਪਰ। ਇਸ ਤਰ੍ਹਾਂ ਦਾ ਸਿੱਪੀ ਵਰਕ ਔਰ ਆਰੀ ਵਰਕ ਦੇ ਨਾਲ ਇਹਦਾ ਜਿਹੜਾ ਪ੍ਰਿੰਟ ਆ, ਉਹ ਹਾਈਲਾਈਟ ਹੋਇਆ ਹੋਇਆ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ। ਦੇਖੋ ਜੀ, ਰੱਖੜੀਆਂ ਵਗੈਰਾ ਤੇ ਗਿਫਟ ਕਰਨ ਲਈ ਸਭ ਤੋਂ ਵਧੀਆ ਨੇ ਇਹ ਸੂਟ। ਔਰ ਇਹਨਾਂ ਸੂਟਾਂ ਦੇ ਥੱਲੇ ਤੁਹਾਨੂੰ ਲਾਈਨਿੰਗ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ, ਨਾ ਸ਼ਰਟ ਥੱਲੇ ਲਾਈਨਿੰਗ ਲਾਉਣ ਦੀ ਜ਼ਰੂਰਤ, ਨਾ ਸਲਵਾਰ ਥੱਲੇ। ਵਿਦਆਊਟ ਲਾਈਨਿੰਗ ਜਿੱਦਾਂ ਮਰਜ਼ੀ ਤੁਸੀਂ ਇਹ ਸੂਟ ਨੂੰ ਸਟਿਚ ਕਰੋ। ਦੁਪੱਟਾ ਇਹ ਸੂਟ ਦਾ ਵੀ ਬਹੁਤ ਬਹੁਤ ਪਿਆਰਾ ਹੈ, ਇਸ ਤਰ੍ਹਾਂ ਰਹੂਗਾ ਇਹ ਸੂਟ ਦਾ ਜਿਹੜਾ ਦੁਪੱਟਾ ਹੈ। ਦੇਖ ਸਕਦੇ ਹੋ ਤੁਸੀਂ, ਸੈਂਟਰ ਦੇ ਵਿੱਚ ਮਜੈਂਟਾ ਔਰ ਸਾਈਡਾਂ ਤੇ ਬਲੂ ਕਲਰ ਦਾ। ਠੀਕ ਹੈ ਜੀ। ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਆ, ਸਿਰਫ 1000 ਰੁਪਏ ਆ ਜੀ, ਕੋਈ ਐਕਸਟਰਾ ਸ਼ਿਪਿੰਗ ਨਹੀਂ। ਔਰ ਜਿਹੜੀ ਮੇਰੀ ਭੈਣ ਨੂੰ ਜਿਹੜਾ ਸੂਟ ਸੋਹਣਾ ਲੱਗਦਾ ਆ, ਉਹ ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp ਤੇ ਸੈਂਡ ਕਰ ਦਿਓ। ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ ਜੀ। ਇੱਕ ਮੇਰੀ ਰਿਕੁਐਸਟ ਆ ਸਾਰੀਆਂ ਭੈਣਾਂ ਨੂੰ ਕਿ ਪਲੀਜ਼ ਲੈਸ ਲਈ ਨਾ ਮੈਨੂੰ ਕਿਹਾ ਕਰੋ ਕਿ ਲੈਸ ਕਰੋ, ਕਿਉਂਕਿ ਆਪਣੇ ਸੂਟਾਂ ਦਾ ਜਿਹੜਾ ਪ੍ਰਾਈਸ ਆ, ਉਹ ਪਹਿਲਾਂ ਹੀ ਬਹੁਤ ਘੱਟ ਆ। 1000 ਰੁਪਏ ਦੇ ਵਿੱਚ ਹਨਾ ਤੁਹਾਨੂੰ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਬਿਨਾਂ ਕਿਸੇ ਸ਼ਿਪਿੰਗ ਤੋਂ ਬਹੁਤ ਵੱਡੀ ਗੱਲ ਆ ਮੈਨੂੰ ਲੱਗਦਾ, ਕਿਉਂਕਿ ਜੇ ਅਸੀਂ ਸੂਟ ਬਾਏ ਕਰਨ ਜਾਂਦੇ ਹਾਂ ਤਾਂ ਅਸੀਂ ਇਕੱਲਾ 1000 ਦਾ ਸਿਰਫ ਅਸੀਂ ਸੂਟ ਨਹੀਂ ਲੈ ਕੇ ਆਉਂਦੇ, ਅਸੀਂ ਕਿਰਾਇਆ ਵਗੈਰਾ ਵੀ ਲਾ ਕੇ ਜਾਂਦੇ ਹਾਂ ਔਰ ਨਾਲ ਹੋਰ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਵੀ ਲੈ ਕੇ ਆਉਂਦੇ ਹਾਂ। ਸੋ ਇਹ ਸੂਟ ਆਪਣੇ ਘਰੇ ਤੁਹਾਨੂੰ ਬੈਠੇ ਬਿਠਾਇਆਂ ਨੂੰ 1000 ਰੁਪਏ ਦੇ ਵਿੱਚ ਪਹੁੰਚ ਜਾਣੇ ਆ ਜੀ। ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਓ, ਕਿਉਂਕਿ ਸਿੰਗਲ ਸਿੰਗਲ ਪੀਸ ਹੈ। ਔਰ ਇੱਕ ਮੇਰੀ ਰਿਕੁਐਸਟ ਆ ਸਾਰੀਆਂ ਭੈਣਾਂ ਨੂੰ ਕਿ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਜੀ। ਆਪਣੀ ਵੀਡੀਓ ਤੇ ਲਾਈਕ, ਵੀਡੀਓ ਨੂੰ ਸ਼ੇਅਰ ਔਰ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿੱਦਾਂ ਦਾ ਵੀ ਤੁਹਾਡਾ ਰਿਵਿਊ ਹੁੰਦਾ ਹੈ, ਜ਼ਰੂਰ ਦਿਆ ਕਰੋ।
ਸੋ ਠੀਕ ਹੈ ਭੈਣੋ, ਜਲਦੀ ਆਪਾਂ ਨਵੇਂ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਤੁਸੀਂ ਆਪਣਾ ਖਿਆਲ ਰੱਖਿਓ ਜੀ। ਧੰਨਵਾਦ।